ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਚੰਗੀ ਵੈੜ ਆ ਗਈ ਵੀਰੋ, ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰੇ, ਨਾਮ ਦੱਸਿਓ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆ ਕਲਾ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ। ਫੋਨ ਨੰਬਰ ਹੈਗਾ 7696369262।
ਠੀਕ ਆ ਵੀਰੇ।
ਆਪਣੇ ਕੋਲ ਅੱਜ ਇੱਕ ਵੈੜ ਆ, ਤਾਜੀ ਸੂਈ ਆ, ਰਾਜ ਮਨੇਰੇ ਸੂਈ ਜੇ।
ਚੰਗੇ ਰਿਕਾਰਡ ਵਾਲੀ। ਠੀਕ ਹੈ ਵੀਰੇ।
ਹਾਂਜੀ, 4:30 ਵਜੇ ਸੂਈ ਹੈ ਤੇ ਮਗਰ ਵੀ ਵੱਛੀ ਪਾਈ ਏ।
4:30 ਵਜੇ ਦੇ ਕਰੀਬ ਸੂਈ ਆ। ਤਾਂ ਵੀਰੇ ਕਿਵੇਂ ਚੰਗੇ ਰਿਕਾਰਡ ਵਾਲੀ ਆ ਹਨਾ ਵੈੜ ਤਾਂ?
ਹਾਂਜੀ ਹਾਂਜੀ ਵੀਰ ਜੀ, 25-26 ਕਿਲੋ ਦਾ ਰਿਕਾਰਡ ਹੈ ਇਹਦਾ।
ਅੱਛਾ, 25-26 ਕਿਲੋ ਤਾਂ ਹੈ।
ਹਾਂਜੀ ਹਾਂਜੀ, ਅਜੇ ਥੋੜੀ ਜੀ ਭਲਾ ਭੁਲਾ ਜਿਹਾ ਜੇ ਤੇ ਰਾਤ ਸੂਈ, ਲੱਪਾ ਲੁੱਪਾ ਵੀ ਨਹੀਂ ਚੁੱਕਿਆ ਜੀ।
ਬਿਲਕੁਲ ਹੈ ਫੁੱਲ ਕੱਦ ਕਾਠ ਵਾਲੀ,
ਫੁੱਲ ਕੱਦ ਕਾਠ ਦੀ, ਵੇਖੋ ਗਾਂ, ਵੇਖੋ ਕੀ ਚੀਜ਼ ਹੈ।
ਬਹੁਤ ਵੱਡੀ ਆ ਵੀਰੇ ਹਨਾ, ਲੰਮੀ ਬੇਲ ਆ।
ਹਾਂਜੀ,
ਤਾਂ ਥਣ ਥੁਣ ਵੀ ਬਹੁਤ ਵਧੀਆ ਲੱਗਿਆ।
ਥਣ ਬਹੁਤ ਵਧੀਆ, ਚਵਾਈ ਬਹੁਤ ਵਧੀਆ, ਪੋਲੀ ਚਵਾਈ ਨਿਕਲੀ ਜੇ।
ਠੀਕ ਆ ਵੀਰੇ।
ਹਾਂਜੀ, ਅਜੇ 8 9 10 ਕਿਲੋ ਕੱਢਿਆ ਜੇ, 8 ਕਿਲੋ ਲਾ ਕੇ ਚੱਕ ਕੇ ਕੱਢਿਆ ਬੋਲਾ।
ਅੱਛਾ ਹਜੇ, ਅੱਛਾ 8 ਕਿਲੋ ਚਵਾਈ ਕਰਤੀ ਸਵੇਰ ਦੀ।
ਹਾਂਜੀ ਹਾਂਜੀ, ਕਰਤੀ ਸਵੇਰੇ, ਥੋੜੀ ਹੌਲੀ ਕੀਤੀ।
ਤਾਂ ਠੀਕ ਆ, ਤਾਂ ਠੀਕ ਆ ਜੀ।
ਹਾਂਜੀ ਹਾਂਜੀ,
ਤਾਂ ਵੀਰੇ ਬੱਚਾ ਕੀ ਪਾਇਆ ਇਹਨੇ?
ਬੱਚਾ ਮਗਰ ਵੱਛੀ ਪਾਈ, ਵੇਖੋ ਵੱਛੀ, ਵੇਖੋ ਕਿਹੜੀ ਬਰੀਡ ਦੀ ਜੇ।
ਅੱਛਾ ਵੱਛੀ ਆ ਗਈ ਹੈ, ਬਹੁਤ ਬਰੀਡ ਦੀ ਆ ਗਈ,
ਚਲੋ ਆਪਾਂ ਹੁਣ ਸੀਮਨ ਦਾ ਪੁੱਛ ਲਾਂਗੇ ਉਦਾਂ, ਬਾਕੀ ਜਿਹੜਾ ਵੀਰ ਕੋਈ ਸੌਦਾ ਕਰੂਗਾ ਉਹਨੂੰ ਪਾ ਦਾਂਗੇ।
ਚੰਗੀ ਸੀਮਨ ਦਾ ਬੱਚਾ ਆ ਗਿਆ ਮਗਰ ਵੀ ਵੀਰੇ। ਠੀਕ ਆ ਜੀ। ਤਾਂ ਚੰਗੀ ਸੀਮਨ ਦਾ ਮਗਰ ਬੱਚਾ ਆ, ਵੈੜ ਵੀ ਬਹੁਤ ਚੰਗੀ ਵੀਰੇ, ਫੁੱਲ ਕੱਦ ਕਾਠ ਵਾਲੀ।
ਹਾਂਜੀ ਹਾਂਜੀ,
ਖੋਲੋ ਵੀਰ ਜੀ, ਬਰੀਡ ਦੀ ਵੱਛੀ ਹੈ ਜੀ।
ਵੱਛੀ ਵੇਖੋ ਮਗਰ ਬਰੀਡ ਦੀ ਐ ਚੀਜ਼ ਨੇ ਬਰੀਡ ਐ
ਖੋਲੋ ਵੀਰੇ ਇਹਨੂੰ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਬਾਕੀ ਚੈੱਕ ਕਰ ਲਿਓ। ਐ ਪ੍ਰਿੰਟ ਪ੍ਰਿੰਟ ਵੀ ਚੰਗਾ ਘੈਂਟ ਆ, ਕੱਦ ਕਾਠ ਫੁੱਲ ਆ ਗਿਆ, ਵੱਡੇ ਪੱਲੇ 'ਚ ਵੀਰਿਓ। ਤਾਂ ਲੇਵੇ ਦੀ ਗੱਲ ਕਰੀਏ ਤਾਂ ਐ ਪੂਰੇ ਕਲਾਵੇ ਕਲੂਵੇ ਥੱਲਿਓਂ ਪਾਏ ਆ, ਥੱਬੇ ਥੁੱਬੇ ਲਾਏ ਵੈੜ ਨੇ। ਤਾਂ ਬਹੁਤ ਚੰਗੇ ਰਿਕਾਰਡ ਵਾਲੀ ਆ। ਫਿਰ ਕਿੱਡੀ ਵੈੜ ਆ, ਫਿਰ ਦੁੱਧ ਤੇ ਇਸ ਸੇਵਾ ਤੇ ਕਿੰਨਾ ਮਰਜ਼ੀ ਕਰ ਸਕਦੀ ਹਨਾ।
ਸੇਵਾ ਵੀਰ ਜੀ ਜਿੰਨੀ ਮਰਜ਼ੀ, ਭਾਵੇਂ 30 ਚਵਾਲੇ, ਜਿੱਡਾ ਦਾ ਲੇਵਾ, ਇਹਨੂੰ ਕਿਹੜਾ ਕੋਈ ਟਾਈਮ ਲੱਗਾ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ, ਆ ਤੁਹਾਡੇ ਸਾਹਮਣੇ ਹੀ ਆ ਜੇ, ਤਾਜੀ ਸੂਈ ਵੇਖ ਲਓ, ਅਜੇ ਤੇ ਵੱਛੀ ਵੀ ਮਹਾਂ ਉੱਠਦੀ ਏ।
ਲੈ ਵੀਰੇ। ਬਿਲਕੁਲ
ਬਾਕੀ ਬਰੀਡ ਵੇਖੋ ਕਿੱਦਾਂ ਬਰੀਡ ਬੈਠਦੇ,
ਬਿਲਕੁਲ। ਥੋੜਾ ਬੱਚੇ ਦਾ ਕਰਦੀ ਤੇ ਹਨਾ ਜ਼ਿਆਦਾ।
ਬੱਚੇ ਦਾ ਬੜਾ ਕਰਦੀ। ਬਾਕੀ ਐ ਬਹਾਨੇ ਦੇ ਨਾੜਾਂ ਨੂੜਾਂ ਐ ਚੰਗੀਆਂ ਨੇ।
ਬਿਲਕੁਲ। ਤਾਂ ਬਾਕੀ ਇਹ ਹੈ ਕਿ ਕਿਹੜਾ ਵੀਰ ਆਊਗਾ ਚੱਲ ਕੇ, ਉਹਨੂੰ ਪਸੰਦ ਜ਼ਰੂਰ ਆਊਗੀ, ਛੱਡ ਕੇ ਨਹੀਂ ਜਾਊਗਾ ਹਨਾ ਵੀਰੇ, ਕਿਉਂਕਿ ਫੁੱਲ ਬਰੀਡ ਆ, ਵੱਡੇ ਪੱਲੇ 'ਚ ਆ।
ਵੀਰ ਜਿਹੜਾ ਮਰਜ਼ੀ ਚੱਲ ਕੇ ਆਵੇ ਫੇਰ ਸੌਦਾ ਕਰੇ।
ਤਾਂ ਬੱਚਾ ਵੀ ਚੰਗੇ ਸੀਮਨ ਦਾ ਪਾ ਲਿਆ ਇਹਨੇ।
ਬਾਕੀ ਵੀਰ ਜੀ ਇੱਕ ਗੱਲ ਹੋਰ, ਵੀਰ ਕੋਈ ਚੱਲ ਕੇ ਆਵੇ, ਸਾਈ ਪਾ ਦੇ, ਚੱਲ ਕੇ ਆਵੇ ਗਾਈ ਲਾਗੇ, ਫੇਰ ਪਤਾ ਲੱਗਦਾ।
ਹਾਂਜੀ ਹਾਂਜੀ, ਬਿਲਕੁਲ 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 ਵੀਰੇ।
ਹਾਂਜੀ, ਬਾਕੀ ਐ ਵੀ ਠੰਡੀ ਧੀਰੀ ਆ, ਵੇਖ ਲਓ ਤੁਹਾਡੇ ਸਾਹਮਣੇ।
ਐ ਲੰਮੀ ਬੇਲ ਆ ਵੀਰੇ, ਬਿਲਕੁਲ ਸੀਸ ਲੱਗਾ ਹਨਾ।
ਬਾਕੀ ਧਾਰਾ ਮਾਰ ਕੇ ਵਿਖਾ ਦਿੰਦੇ ਏਦਾਂ ਹੀ ਪਰ।
ਵਿਖਾ ਦਿਓ ਵੀਰੇ, ਥੋੜਾ ਕੈਮਰੇ ਤੋਂ ਉਹਦਾ ਡਰਦੀ ਆ।
ਹਾਂਜੀ, ਆ ਕੈਮਰੇ ਤੋਂ ਡਰਦੀ ਆ, ਵੇਖ ਲਓ, ਖੱਟਾ ਬੋਲਾ ਜੀ।
ਬਿਲਕੁਲ ਠੀਕ ਹੈ ਵੀਰੇ, ਠੀਕ।
ਹਾਂਜੀ, ਆ ਵੇਖ,
ਠੀਕ ਹੈ ਜੀ।
ਖੱਟਾ ਬੋਲਾ ਜੀ।
ਤਾਂ ਬਹੁਤ ਸ਼ਾਨਦਾਰ ਵੈੜ ਆ ਵੀਰਿਓ।
ਮਗਰੋਂ ਤੇ ਚੱਡਾ ਹੀ ਵੇਖੋ ਆ ਤੁਹਾਡੇ ਸਾਹਮਣੇ ਇਹ ਭਲਾ ਜੇ ਚਲੋ।
ਬਿਲਕੁਲ ਭਲਾਂ ਚ ਜੇ, ਪਰ ਐ ਕਲਾਵੇ ਹੀ ਪਾਏ, ਕਿੰਨਾ ਲੇਵਾ ਵੀਰੇ ਗਾਂਹ ਨੂੰ ਲਈ ਆ, ਓਨਾ ਹੀ ਪਛਾਣ ਨੂੰ ਪਿਆ ਹਨਾ।
ਅਜੇ ਤਾਂ ਵੇਖੋ ਤੁਹਾਡੇ ਸਾਹਮਣੇ ਆ ਖਾਲੀ ਕੀਤਾ ਨਹੀਂ ਆਇਆ ਪੂਰਾ ਪਿੱਛੇ ਨੂੰ ਹੀ।
ਅੱਛਾ ਜੀ।
ਹਾਂਜੀ, ਐ ਪੂਰਾ ਬੈਠ ਬਰੀਡ ਬੜੀ ਵੈੜ ਤੇ।
ਕਿਉਂਕਿ ਬਰੀਡ ਹੈ, ਦੁੱਧ ਤਾਂ ਇਹਨੇ ਭਰਨਾ ਭਰਨਾ ਵੀਰੇ। ਬਿਲਕੁਲ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਹਾਂ ਨਾ ਦੇ ਦੇਣੀ ਜਿਹੜੀ ਤੁਸੀਂ ਹੁਣ?
ਮੁੱਲ ਕਰਾਉਣ ਭਾਵੇਂ ਵੀਰ ਜੀ ਵੱਡੇ ਅੱਡੇ ਤੇ ਹੁੰਦੀ, ਲੱਖ ਹੋਣਾ ਸੀ ਮੁੱਲ, ਆਪਾਂ ਤੁਹਾਨੂੰ ਪਤਾ ਜਾਇਜ਼ ਹੀ ਕਰਨਾ।
ਹਾਂਜੀ, ਤੁਹਾਡਾ ਰੇਟ ਹਰ ਵੀਡੀਓ 'ਚ ਜਾਇਜ਼ ਹੁੰਦਾ ਹਨਾ?
ਹਾਂਜੀ।
ਤਾਂ ਪਸ਼ੂ ਵੀ ਤਾਂ ਹੀ ਵਿਕਦਾ।
ਹਾਂਜੀ ਹਾਂਜੀ, ਦੇ ਦਈਏ 85 ਦੀ।
ਤਾਂ 85 ਦੀ?
ਹਾਂਜੀ।
ਠੀਕ ਹੈ, ਕਰ ਦਿਓ ਵਿੱਚ ਛੋਟ ਛੱਪਾ ਵੀਰੇ।
ਵੇਖ ਲਓ ਤੁਹਾਡੇ ਕਰਾ ਦਿਓ ਜਿੰਨੇ ਦੀ ਕਰਾਉਣੀ ਹੈ।
ਨਹੀਂ ਠੀਕ ਹੈ ਵੀਰੇ, ਨਹੀਂ ਜਾਇਜ਼ ਆ ਤਾਂ ਵੀਰੇ ਜਾਇਜ਼ ਹੀ ਕਵਾਂਗੇ, ਕਿਉਂਕਿ ਮੰਗਣ ਨੂੰ ਭਾਵੇਂ ਗੱਡੀ ਵੈੜ ਆ, ਜੋ ਮਰਜ਼ੀ ਮੁੱਲ ਮੰਗ ਲਾ ਵੀਰੇ।
ਹਾਂਜੀ, 82 ਦੀ ਦੇ ਦਿੰਦੇ ਆ, ਲੁੱਟ ਲਓ ਮੇਲਾ ਜਿਹਨੇ ਲੁੱਟਣਾ।
82 ਦੀ?
ਵੇਖ ਲਓ ਵੱਡੀ ਵੈੜ 25-26 ਲੀਟਰ ਵਾਲੀ ਏ।
80 ਦੀ ਹਾਂ ਨਾ, 80 ਦੀ ਹਾਂ ਨਾ, ਵਿੱਚੇ ਛੋਟ ਛੱਪਾ ਵੀਰੇ ਜਾਣ ਦੇ।
ਜਾਂ 2000 2000 ਹੋਰ ਛੋਟ ਕਰ ਦਾਂਗੇ।
80 ਐ ਸਿਰਾ ਲਾਇਆ ਵੀਰੇ ਰੇਟ ਵਾਲਾ ਹਨਾ, ਬਹੁਤ ਵਧੀਆ ਰੇਟ ਕੀਤਾ ਵੀਰ ਨੇ ਵੀਰੇ, ਵੇਖ ਲਓ।
ਬਾਕੀ ਕੋਈ ਵੀਰ ਫੋਨ ਲਾਵੇ, ਹਾਂ ਬਾਕੀ ਕੋਈ ਵੀਰ ਫੋਨ ਲਾਵੇ ਆ ਸਾਰੀ ਭਲ ਭੂਲ ਐ ਗਾਂ ਲੱਥ ਜਾਣੀ ਰਾਤ ਤੱਕ, ਫੇਰ ਵੇਖਿਓ ਗਾਂ ਕੀ ਬਣਦੀ।
ਤਾਂ ਠੀਕ ਆ ਜੀ। ਤਾਂ ਹੈ ਵੀ ਚੰਗੇ ਰਿਕਾਰਡ ਵਾਲੀ ਤੇ ਵੀਰੇ ਰੇਟ ਵੀ ਤੁਸੀਂ ਚੈੱਕ ਕਰ ਲਿਆ। ਹੁਣ ਵੀਰੇ 80 ਦੀ ਹੋ ਗਈ ਨਾ ਹਾਂ ਨਾ?
80 ਚੋਂ 1000 ਦੋ ਛੱਡਤਾ ਜੀ ਆਪਾਂ, 78 ਦੀ ਦੇਤੀ ਆਪਾਂ।
78 ਦੀ। ਠੀਕ ਆ ਵੀਰੇ।
ਵੇਖ ਲਓ ਏਡੀ ਵੈੜ ਕੋਈ ਦਊਗਾ ਤੇ ਤਦ ਕਿਉਂ ਇਹੋ ਜਿਹੇ ਨਗੀਨੇ ਆਇਆ ਕਰਨਗੇ ਹੁਣ ਬਸ ਇਹੋ ਜਿਹੇ।
ਤਾਂ ਵੇਖੋ ਵੀਰੇ ਫੁੱਲ ਕੱਦ ਵਜਨ ਵਾਲੀ ਹੈ। ਬਿਲਕੁਲ ਇਹੋ ਜਿਹੇ ਤੋਹਫੇ ਕੱਢ ਕੱਢ ਲਿਆਇਓ ਹਨਾ।
ਇੱਕ ਆ ਤੋਰਾ ਵਿਖਾਇਓ ਫੇਰ
ਤੋਰਾ ਵਿਖਾ ਦਿਓ।
ਨਾ, ਥੋੜਾ ਜਿਹਾ ਡਰਦੀ ਸੀ ਤਦ ਚਲੋ ਭੱਜਦੀ ਆ।
ਤਾਂ ਵੇਖੋ ਵੀਰਿਓ 78,000 ਦੀ ਵੈੜ ਹੋ ਜੂ, ਫੁੱਲ ਕੱਦ ਵਜਨ ਵਾਲੀ, ਲੇਵਾ ਲੂਵਾ ਐ ਪੂਰੇ ਥੱਬੇ ਥੁੱਬੇ ਲਾਏ, ਬਾਕੀ ਇੱਕ ਵਾਰੀ ਚੈੱਕ ਕਰ ਲਓ।
ਤੋਰਾ ਵੇਖੋ ਐ ਘੋੜੀ ਵਾਲੀ ਚਾਲ ਨਹੀਂ ਇਹਨੂੰ ਕੋਈ ਵੀਰੇ ਛੋਟੀ ਨਾ ਮੰਨੇ। ਆ ਵੇਖੋ ਕੱਦ ਵੇਖੋ ਕੀ ਕਿੱਥੇ ਇਹਦਾ, ਬੇਲ ਬੂਲ ਦੀ ਲੰਮੀ ਐ ਪੂਰੀ ਗਾਈ ਆ।
ਬਿਲਕੁਲ ਬਿਲਕੁਲ।
ਛੋਟੇ ਹਾਥੀ ਨਾਲ ਮਗਰੋਂ ਆ ਵੇਖੋ ਕੱਲ ਛਿੱਲੀ ਗਈ ਪਰਸੋਂ ਜਿੱਦਣ ਲਿਆਂਦੀ।
ਲੈ ਵੀਰੇ।
ਬਾਕੀ ਗਾਈ ਦਾ ਚੱਡਾ ਵੇਖ ਕੇ ਕੋਈ ਅੰਦਾਜ਼ਾ ਲਾ ਲੇ।
ਤਾਂ ਵੀਰੇ ਮਗਰ ਵੱਛੀ ਆ ਗਈ। ਤਾਂ ਬਾਕੀ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ, 78 ਚੋਂ ਛੋਟ ਛਾੜ ਹੋ ਜੂ।
ਵੱਛੀ ਵੇਖੋ ਕਿੱਡੀ ਸ਼ੇਪ ਦੀ,
ਤਾਂ ਰੇਟ ਜਾਇਜ਼ ਆ ਵੀਰ ਦਾ।
ਅਜੇ ਗਿੱਲਾ ਹੀ ਨਾੜੂ ਆ, ਨਾੜੂ ਵਿਖਾਇਓ ਭਾਵੇਂ। ਆਹ ਵੇਖੋ ਗਿੱਲਾ ਹੀ ਨਾੜੂ ਅਜੇ।
ਬਿਲਕੁਲ ਵੀਰੇ।
ਹਾਂਜੀ
ਤਾਂ ਠੀਕ ਹੈ, 78 'ਚ ਛੋਟ ਛੱਪਾ ਕਰ ਦਿਓ ਹਨਾ।
ਹਾਂਜੀ, ਕਰ ਦਾਂਗੇ ਵੀਰ ਜੀ 78 ਦਾ।
ਤਾਂ ਠੀਕ ਆ ਵੀਰੇ। ਤਾਂ ਬਾਕੀ ਇਹੀ ਬੇਨਤੀ ਹੈ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਹਨਾ ਵੀਰੇ।
ਤੇ ਪਿੰਡ,
ਤਾਂ ਲਾਈਕ ਕਰਨ, ਲਾਈਕ ਕਰਨ, ਸ਼ੇਅਰ ਕਰਨ ਵੀਰੇ, ਜੋ ਤੁਹਾਨੂੰ ਨਵੇਂ ਤੋਂ ਨਵੇਂ ਪਸ਼ੂ ਵਿਖਾਲੇ ਜਾਣ ਹਨਾ।
ਹਾਂਜੀ ਹਾਂਜੀ, ਚੈਨਲ ਨੂੰ ਵੱਧ ਤੋਂ ਵੱਧ ਕਰੋ ਵੀਰ ਜੀ, ਫੋਲੋ ਤੇ ਕਰੋ, ਸ਼ੇਅਰ ਕਰੋ। ਹਾਂਜੀ ਹਾਂਜੀ,
ਤਾਂ ਐਡਰੈਸ ਵੀਰੇ ਦੱਸ ਦਿਓ ਇੱਕ ਵਾਰ।
ਐਡਰੈਸ ਹੈਗਾ ਜੀ ਪਿੰਡ ਸੋਹੀਆ ਕਲਾ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ
ਫੋਨ ਨੰਬਰ ਹੈਗਾ 7696 369262।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।